ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਵੜਿੰਗ ਵਿਖੇ ਇੱਕੋ ਰਾਤ ਵਿੱਚ ਚੋਰਾਂ ਨੇ ਵੱਖ-ਵੱਖ ਖੇਤਾਂ ਵਿੱਚੋਂ ਕਰੀਬ 6 ਟਰਾਂਸਫਾਰਮ ਚੋਰੀ ਕਰ ਲਏ ਨੇ ਤੇ ਇਸ ਸੰਬੰਧੀ ਕਿਸਾਨਾਂ ਨੇ ਇਨਸਾਫ ਦੀ ਮੰਗ ਕਰਦਿਆਂ ਅਜਿਹੇ ਵਿਅਕਤੀਆਂ ਦੇ ਵਿਰੁੱਧ ਸਖਤ ਕਾਰਵਾਈ ਦੀ ਗੱਲ ਆਖੀ ਹੈ। ਦਰਅਸਲ ਖੇਤਾਂ ਵਿੱਚੋਂ ਟਰਾਂਸਫਾਰਮ ਗਾਇਬ ਹੋਣ ਦੇ ਨਾਲ-ਨਾਲ ਇੱਥੇ ਟਰਾਂਸਫਾਰਮ ਦੇ ਜਿਹੜਾ ਕੋਲ ਖੋਲ੍ਹਿਆ ਹੋਇਆ ਸਮਾਨ ਪਿਆ ਸੀ, ਉਸ ਦੇ ਕੋਲ ਖਾਲੀ ਬੀਅਰ ਦੀਆਂ ਬੋਤਲਾਂ ਮਿਲੀਆਂ ਨੇ। ਅਜਿਹਾ ਲੱਗਦਾ ਹੈ ਕਿ ਜਿਵੇਂ ਇਹ ਚੋਰ ਟਰਾਂਸਫਾਰਮਰ ਦੀ ਚੋਰੀ ਕਰਦੇ ਹੋਏ ਬੀਅਰ ਦਾ ਲੁਤਫ ਉਠਾਉਂਦੇ ਰਹੇ ਤੇ ਬੇਖੌਫ ਚੋਰੀ ਨੂੰ ਅੰਜਾਮ ਦਿੰਦੇ ਰਹੇ। ਬੀਅਰ ਦੀਆਂ ਖਾਲੀ ਬੋਤਲਾਂ ਛੱਡ ਕੇ ਇਹ ਚੋਰ ਇੱਕ ਦੋ ਨਹੀਂ ਬਲਕਿ ਅੱਧੇ ਦਰਜਨ ਟਰਾਂਸਫਾਰਮ ਇੱਕੋ ਰਾਤ ਦੇ ਵਿੱਚ ਚੋਰੀ ਕਰਕੇ ਲੈ ਗਏ ਨੇ। ਇਸ ਦੌਰਾਨ ਪਿੰਡ ਵਾਸੀਆਂ ਨੇ ਚੋਰਾਂ ਨੂੰ ਫੜਨ ਅਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਕਿਸਾਨਾਂ ਨੇ ਕਿਹਾ ਹੈ ਕਿ ਬੀਤੀ ਰਾਤ ਉਹਨਾਂ ਦੇ ਵੱਖ-ਵੱਖ ਖੇਤਾਂ ਦੇ ਵਿੱਚੋਂ ਬੇਖੌਫ ਚੋਰਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਜਿਸ ਨਾਲ ਸਾਡਾ ਕੰਮ ਠੱਪ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੇਣ ਦੇ ਲਈ ਜਦੋਂ ਬਿਜਲੀ ਦੀ ਲੋੜ ਪਏਗੀ ਤਾਂ ਉਹਨਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਨੇ ਕਿਹਾ ਕਿ ਟਰਾਂਸਫਾਰਮਰ ਦੇ ਕੋਲ ਪਈਆਂ ਖਾਲੀ ਬੋਤਲਾਂ ਇਸ ਗੱਲ ਵੱਲ ਅੰਦੇਸ਼ਾ ਕਰਦੀਆਂ ਨੇ ਕਿ ਚੋਰ ਬੀਅਰ ਪੀਂਦੇ ਰਹੇ ਅਤੇ ਨਾਲ-ਨਾਲ ਟਰਾਂਸਫਾਰਮ ਚੋਰੀ ਕਰਦੇ ਰਹੇ ਤੇ ਪ੍ਰਸ਼ਾਸਨ ਨੂੰ ਪਿੰਡ ਵਾਸੀਆਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਨੱਥ ਪਾਉਣ ਦੀ ਵੀ ਅਪੀਲ ਕੀਤੀ ਗਈ ਹੈ।
ਬਾਈ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ, ਪਿੰਡ ਵੜਿੰਗ ਹੈ ਜੀ। ਆ ਸਾਡੇ ਰਾਤ ਨੂੰ ਜੀ ਟਰਾਂਸਫਾਰਮ ਚੋਰੀ ਹੋ ਗਏ ਜੀ ਤੇ ਅਸੀਂ ਰਾਤ ਨੂੰ ਖੇਤਾਂ 'ਚ ਨਿਗਰਾਨੀ ਨਹੀਂ ਰੱਖ ਸਕਦੇ। ਸਰਕਾਰ ਨੂੰ ਇਹੀ ਬੇਨਤੀ ਹੈ ਬਈ ਇਹ ਸਾਨੂੰ ਇਹਦਾ ਹੱਲ ਕੀਤਾ ਜਾਵੇ। ਇਹ ਚਿੱਟੇ ਪੀਣ ਵਾਲੇ ਜਿੰਨੇ ਵੀ ਲੋਕ ਹੈ, ਸਭ ਰਾਤ ਨੂੰ ਜੀ ਚੋਰੀਆਂ ਕਰਦੇ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਨਸ਼ੇ ਤੇ ਰੋਕ ਲਾਈ ਜਾਵੇ ਤੇ ਸਾਨੂੰ ਇਹਦਾ ਹੱਲ ਕੋਈ ਸਾਡਾ ਕੀਤਾ ਜਾਵੇ ਜੀ। ਅਸੀਂ ਖੇਤਾਂ 'ਚ ਰਾਤ ਨੂੰ ਨਹੀਂ ਆ ਸਕਦੇ ਜੀ, ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ ਜੀ।
ਕਿੰਨੇ ਟਰਾਂਸਫਾਰਮਰ ਚੋਰੀ ਹੋਏ?
ਇਹ ਲਗਭਗ ਜੀ 6-7 ਟਰਾਂਸਫਾਰਮਰ ਚੋਰੀ ਹੋ ਗਏ ਜੀ ਰਾਤ ਤੇ ਸਾਰੇ ਲੈ ਗਏ ਜੀ, ਸਾਰਾ ਸਮਾਨ ਲੈ ਗਏ ਜੀ ਕੱਢ ਕੇ। ਲੋਕਾਂ ਕੋਲੇ ਜੀ ਮਾਮਲਿਆਂ ਤੇ ਪੈਲੀਆਂ ਜੀ, ਬਹੁਤ ਦੁਖੀ ਹੈ ਜੀ ਲੋਕੀ ਤੇ ਅੱਗੇ ਹੀ ਨਹੀਂ ਕੋਈ ਸਰਕਾਰ ਤਾਂ ਉੱਤਾ ਵੱਜਦੀ ਜੀ। ਚੋਰਾਂ ਤੇ ਮਾੜਾ ਮੋਟਾ ਮੁਸ਼ਕਲਾਂ ਦਾ ਹੱਲ ਕੀਤਾ।
ਮੇਰਾ ਨਾਮ ਹੈ ਜੀ ਜੋਗਿੰਦਰ ਸਿੰਘ ਵੜਿੰਗ, ਪਿੰਡ ਵੜਿੰਗ ਹੈ ਮੇਰਾ। ਤੇ ਬੀਤੀ ਰਾਤ ਸਾਰੀ ਰਾਤ ਚੋਰਾਂ ਨੇ ਬਹੁਤ ਨੁਕਸਾਨ ਕਰਕੇ ਟਰਾਂਸਫਾਰਮਰ ਲੈ ਗਏ ਲਾਹ ਕੇ। ਇੱਕ ਮੇਰਾ ਲੈ ਗਏ, ਇੱਕ ਨੰਬਰਦਾਰ ਗੁਰਮੇਲ ਸਿੰਘ ਦਾ ਲੈ ਗਏ ਲਾਹ ਕੇ। ਰੋਡ ਦੇ ਉੱਤੇ ਸੀ, ਬੇਖੌਫ ਹੋ ਕੇ ਖੋਲ੍ਹਿਆ, ਕਿਸੇ ਨੂੰ ਕੋਈ ਡਰ ਨਹੀਂ, ਕੋਈ ਇੱਕ ਇੱਕ ਨਟ ਖੋਲ੍ਹ ਕੇ ਲੈ ਕੇ ਗਏ ਚੋਰੀ ਕਰਕੇ। ਇਸ ਕਰਕੇ ਮੈਨੂੰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਟਰਾਂਸਫਾਰਮਾਂ ਦੀ ਚੋਰਾਂ ਤੇ ਨੱਥ ਪਾਈ ਜਾਵੇ ਤੇ ਮੇਰਾ ਟਰਾਂਸਫਾਰਮ ਸਰਕਾਰ ਤੇ ਬਿਜਲੀ ਮਹਿਕਮਾ ਦੀ ਕਿਰਪਾ ਬੇਨਤੀ ਹੈ ਵੀ ਦਿੱਤਾ ਜਾਵੇ।
ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਵੜਿੰਗ ਵਿਖੇ ਇੱਕੋ ਰਾਤ ਵਿੱਚ ਚੋਰਾਂ ਨੇ ਵੱਖ-ਵੱਖ ਖੇਤਾਂ ਵਿੱਚੋਂ ਕਰੀਬ 6 ਟਰਾਂਸਫਾਰਮ ਚੋਰੀ ਕਰ ਲਏ ਨੇ ਤੇ ਇਸ ਸੰਬੰਧੀ ਕਿਸਾਨਾਂ ਨੇ ਇਨਸਾਫ ਦੀ ਮੰਗ ਕਰਦਿਆਂ ਅਜਿਹੇ ਵਿਅਕਤੀਆਂ ਦੇ ਵਿਰੁੱਧ ਸਖਤ ਕਾਰਵਾਈ ਦੀ ਗੱਲ ਆਖੀ ਹੈ। ਦਰਅਸਲ ਖੇਤਾਂ ਵਿੱਚੋਂ ਟਰਾਂਸਫਾਰਮ ਗਾਇਬ ਹੋਣ ਦੇ ਨਾਲ-ਨਾਲ ਇੱਥੇ ਟਰਾਂਸਫਾਰਮ ਦੇ ਜਿਹੜਾ ਕੋਲ ਖੋਲ੍ਹਿਆ ਹੋਇਆ ਸਮਾਨ ਪਿਆ ਸੀ, ਉਸ ਦੇ ਕੋਲ ਖਾਲੀ ਬੀਅਰ ਦੀਆਂ ਬੋਤਲਾਂ ਮਿਲੀਆਂ ਨੇ। ਅਜਿਹਾ ਲੱਗਦਾ ਹੈ ਕਿ ਜਿਵੇਂ ਇਹ ਚੋਰ ਟਰਾਂਸਫਾਰਮਰ ਦੀ ਚੋਰੀ ਕਰਦੇ ਹੋਏ ਬੀਅਰ ਦਾ ਲੁਤਫ ਉਠਾਉਂਦੇ ਰਹੇ ਤੇ ਬੇਖੌਫ ਚੋਰੀ ਨੂੰ ਅੰਜਾਮ ਦਿੰਦੇ ਰਹੇ।
ਬੀਅਰ ਦੀਆਂ ਖਾਲੀ ਬੋਤਲਾਂ ਛੱਡ ਕੇ ਇਹ ਚੋਰ ਇੱਕ ਦੋ ਨਹੀਂ ਬਲਕਿ ਅੱਧੇ ਦਰਜਨ ਟਰਾਂਸਫਾਰਮ ਇੱਕੋ ਰਾਤ ਦੇ ਵਿੱਚ ਚੋਰੀ ਕਰਕੇ ਲੈ ਗਏ ਨੇ। ਇਸ ਦੌਰਾਨ ਪਿੰਡ ਵਾਸੀਆਂ ਨੇ ਚੋਰਾਂ ਨੂੰ ਫੜਨ ਅਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਕਿਸਾਨਾਂ ਨੇ ਕਿਹਾ ਹੈ ਕਿ ਬੀਤੀ ਰਾਤ ਉਹਨਾਂ ਦੇ ਵੱਖ-ਵੱਖ ਖੇਤਾਂ ਦੇ ਵਿੱਚੋਂ ਬੇਖੌਫ ਚੋਰਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਜਿਸ ਨਾਲ ਸਾਡਾ ਕੰਮ ਠੱਪ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੇਣ ਦੇ ਲਈ ਜਦੋਂ ਬਿਜਲੀ ਦੀ ਲੋੜ ਪਏਗੀ ਤਾਂ ਉਹਨਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਨੇ ਕਿਹਾ ਕਿ ਟਰਾਂਸਫਾਰਮਰ ਦੇ ਕੋਲ ਪਈਆਂ ਖਾਲੀ ਬੋਤਲਾਂ ਇਸ ਗੱਲ ਵੱਲ ਅੰਦੇਸ਼ਾ ਕਰਦੀਆਂ ਨੇ ਕਿ ਚੋਰ ਬੀਅਰ ਪੀਂਦੇ ਰਹੇ ਅਤੇ ਨਾਲ-ਨਾਲ ਟਰਾਂਸਫਾਰਮ ਚੋਰੀ ਕਰਦੇ ਰਹੇ ਤੇ ਪ੍ਰਸ਼ਾਸਨ ਨੂੰ ਪਿੰਡ ਵਾਸੀਆਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਨੱਥ ਪਾਉਣ ਦੀ ਵੀ ਅਪੀਲ ਕੀਤੀ ਗਈ ਹੈ।
ਬਾਈ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ, ਪਿੰਡ ਵੜਿੰਗ ਹੈ ਜੀ। ਆ ਸਾਡੇ ਰਾਤ ਨੂੰ ਜੀ ਟਰਾਂਸਫਾਰਮ ਚੋਰੀ ਹੋ ਗਏ ਜੀ ਤੇ ਅਸੀਂ ਰਾਤ ਨੂੰ ਖੇਤਾਂ 'ਚ ਨਿਗਰਾਨੀ ਨਹੀਂ ਰੱਖ ਸਕਦੇ। ਸਰਕਾਰ ਨੂੰ ਇਹੀ ਬੇਨਤੀ ਹੈ ਬਈ ਇਹ ਸਾਨੂੰ ਇਹਦਾ ਹੱਲ ਕੀਤਾ ਜਾਵੇ। ਇਹ ਚਿੱਟੇ ਪੀਣ ਵਾਲੇ ਜਿੰਨੇ ਵੀ ਲੋਕ ਹੈ, ਸਭ ਰਾਤ ਨੂੰ ਜੀ ਚੋਰੀਆਂ ਕਰਦੇ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਨਸ਼ੇ ਤੇ ਰੋਕ ਲਾਈ ਜਾਵੇ ਤੇ ਸਾਨੂੰ ਇਹਦਾ ਹੱਲ ਕੋਈ ਸਾਡਾ ਕੀਤਾ ਜਾਵੇ ਜੀ। ਅਸੀਂ ਖੇਤਾਂ 'ਚ ਰਾਤ ਨੂੰ ਨਹੀਂ ਆ ਸਕਦੇ ਜੀ, ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ ਜੀ।
ਕਿੰਨੇ ਟਰਾਂਸਫਾਰਮਰ ਚੋਰੀ ਹੋਏ?
ਇਹ ਲਗਭਗ ਜੀ 6-7 ਟਰਾਂਸਫਾਰਮਰ ਚੋਰੀ ਹੋ ਗਏ ਜੀ ਰਾਤ ਤੇ ਸਾਰੇ ਲੈ ਗਏ ਜੀ, ਸਾਰਾ ਸਮਾਨ ਲੈ ਗਏ ਜੀ ਕੱਢ ਕੇ। ਲੋਕਾਂ ਕੋਲੇ ਜੀ ਮਾਮਲਿਆਂ ਤੇ ਪੈਲੀਆਂ ਜੀ, ਬਹੁਤ ਦੁਖੀ ਹੈ ਜੀ ਲੋਕੀ ਤੇ ਅੱਗੇ ਹੀ ਨਹੀਂ ਕੋਈ ਸਰਕਾਰ ਤਾਂ ਉੱਤਾ ਵੱਜਦੀ ਜੀ। ਚੋਰਾਂ ਤੇ ਮਾੜਾ ਮੋਟਾ ਮੁਸ਼ਕਲਾਂ ਦਾ ਹੱਲ ਕੀਤਾ।
ਮੇਰਾ ਨਾਮ ਹੈ ਜੀ ਜੋਗਿੰਦਰ ਸਿੰਘ ਵੜਿੰਗ, ਪਿੰਡ ਵੜਿੰਗ ਹੈ ਮੇਰਾ। ਤੇ ਰਾਤੀ ਬੀਤੀ ਰਾਤ ਸਾਰੀ ਰਾਤ ਚੋਰਾਂ ਨੇ ਬਹੁਤ ਨੁਕਸਾਨ ਕਰ ਗਏ, ਟਰਾਂਸਫਾਰਮਰ ਲੈ ਗਏ ਲਾਹ ਕੇ। ਇੱਕ ਮੇਰਾ ਲੈ ਗਏ, ਇੱਕ ਨੰਬਰਦਾਰ ਗੁਰਮੇਲ ਸਿੰਘ ਦਾ ਲੈ ਗਏ ਲਾਹ ਕੇ। ਰੋਡ ਦੇ ਉੱਤੇ ਸੀ, ਬੇਖੌਫ ਹੋ ਕੇ ਖੋਲ੍ਹਿਆ, ਕਿਸੇ ਨੂੰ ਕੋਈ ਡਰ ਨਹੀਂ, ਕੋਈ ਇੱਕ ਇੱਕ ਨਟ ਖੋਲ੍ਹ ਕੇ ਲੈ ਕੇ ਗਏ ਚੋਰੀ ਕਰਕੇ। ਇਸ ਕਰਕੇ ਮੈਨੂੰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਟਰਾਂਸਫਾਰਮਾਂ ਦੀ ਚੋਰਾਂ ਤੇ ਨੱਥ ਪਾਈ ਜਾਵੇ ਤੇ ਮੇਰਾ ਟਰਾਂਸਫਾਰਮ ਸਰਕਾਰ ਤੇ ਬਿਜਲੀ ਮਹਿਕਮਾ ਦੀ ਕਿਰਪਾ ਬੇਨਤੀ ਹੈ ਵੀ ਦਿੱਤਾ ਜਾਵੇ।